ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਤਾਜੀ ਸੂਈ ਤੁਹਾਨੂੰ ਦਿਖਾਉਣੀ ਹੈ। ਤੇ ਮੱਝਾਂ ਤੁਹਾਨੂੰ ਤੋਕੜਾ ਗੱਭਣਾ ਤੁਹਾਨੂੰ ਦਿਖਾਉਣੀਆਂ ਵਾ। ਦੋ ਆ ਬੱਚੇ ਤੋਂ ਬਿਨਾਂ ਹੀ ਆ ਤੇ ਇੱਕ ਆ ਚੈੱਕ ਪਾਸ ਆ। ਕਾਫੀ ਖੂਬਸੂਰਤ ਝੋਟੀ ਆ ਨੀਲੀ ਦੀ ਜਿਹੜੀ, ਬਿਲਕੁਲ ਛੋਟਾ ਸਿੰਗ ਆ ਤੇ ਨੀਲੀ ਦੀ ਝੋਟੀ ਜਿਹੜੀ ਤੋਕੜ ਗੱਭਣ ਚੈੱਕ ਪਾਸ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਰਪ੍ਰੀਤ ਜੀ, ਉਹ ਤਾਂ ਘੰਟੇ ਬਾਅਦ ਹੀ ਵੇਖ ਗਿਆ ਇਹਦੇ।
ਠੀਕ ਆ।
ਤੇ ਮਾਫੀ ਹਰਪ੍ਰੀਤ ਜੀ ਮੈਂ ਚਾਹੁੰਦਾ ਵੀਰ ਭਰਾ ਜਿਨ੍ਹਾਂ ਦੇ ਫੋਨ ਨਹੀਂ ਚੁੱਕੇ ਗਏ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਤੇ ਸ਼ੁਰੂਆਤ ਫਿਰ ਆਹ ਤੋਕੜ ਗੱਭਣ ਝੋਟੀ ਤੇ ਕਰ ਲਈਏ।
ਹਾਂ, ਇੱਥੋਂ ਇੱਥੋਂ ਕਰ ਲਓ ਜੀ, ਇੱਥੋਂ ਕਰ ਲਓ।
ਠੀਕ ਹੈ। ਕਿੰਨੇ ਚਿਰ ਦੀ ਚੈੱਕ ਪਾਸ ਜੀ?
ਹਰਪ੍ਰੀਤ, ਚੌਵਾਂ ਮਹੀਨੇ ਚੈੱਕ ਪਾ ਜੇ, ਸੱਤ ਕਿਲੋ ਦੁੱਧ ਜੀ, ਤੇ ਮੂੰਹ ਅਜੇ ਚਾਰ ਦੰਦ ਜੀ, ਚੌਗੀ ਆ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਚੌਵਾਂ ਮਹੀਨੇ ਦੀ ਚੈੱਕ ਪਾਸ ਆ
ਚੌਵਾਂ ਮਹੀਨੇ ਚੈੱਕ ਪਾਸ ਹਰਪ੍ਰੀਤ ਕਰਾ ਕੇ ਲੈ, ਕੋਈ ਵੀਰ ਭਰਾ ਹੋਵੇ ਆਪਣੀ ਇੱਥੇ ਚੈੱਕ ਕਰਾ ਕੇ ਲੈ ਜੇ।
ਤੇ ਸੱਤ ਕਿਲੋ ਹੈਗਾ ਪੱਕਾ ਦੁੱਧ।
ਸੱਤ ਕਿਲੋ ਹਰਪ੍ਰੀਤ ਜੀ ਪੱਕਾ ਹੀ ਢਰਗਾ।
ਤੋਰੋ ਫਿਰ ਇਹਨੂੰ।
ਸਿੰਘ ਵੇਖੋ ਹਰਪ੍ਰੀਤ ਜੀ।
ਬਿਲਕੁਲ ਛੋਟਾ ਸਿੰਗ ਹੈ, ਸੋਹਣੀ ਝੋਟੀ ਹੈ ਜਿਹੜੀ। ਦੂਸਰਾ ਸੂਆ ਹੁਣ ਇਹਨੇ ਸੂਣਾ ਹੈ, ਪਹਿਲਾ ਸੂਆ ਜਿਹੜਾ ਇਹ ਸੂਈ ਹੈ। ਬਾਕੀ ਕੱਦ ਕਾਠ ਵੀ ਚੰਗਾ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ ਜਿਹੜੀ। ਤੇ ਇਹਦਾ ਕਿੰਨਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ, ਜਿਹਦੇ ਵੀਰ ਕੋ ਆਪਾਂ ਲਈ ਆ ਨਾ, ਉਹਨਾਂ ਨੇ ਵੀ ਮੁੱਲ ਹੀ ਲਿਆਂਦੀ ਸੀ।
ਹਾਂਜੀ। ਅੱਛਾ
ਕਹਿੰਦੇ ਵੀ ਪਹਿਲੇ ਸੂਏ ਨੇ ਚੌਦਾਂ ਕਿਲੋ ਦੁੱਧ ਭਰਿਆ ਆ, ਯਾਰ ਕਿ ਟੀਕਾ ਵੀ ਟੀਕਾ ਵੀ ਉਹਨਾਂ ਚੰਗਾ ਹੀ ਭਰਾਇਆ ਆ।
ਅੱਛਾ, ਠੀਕ ਆ।
ਯਾਰ ਪੂਰੀ ਪੂਰੇ ਰਿਕਾਰਡ ਵਾਲੀ।
ਮਤਲਬ ਕਿ ਪੂਰੇ ਰਿਕਾਰਡ ਵਾਲੀ ਝੋਟੀ ਆ ਅੱਗੇ।
ਇੱਧਰ ਦੀ ਝੋਟੀ ਨਹੀਂ ਹਰਪ੍ਰੀਤ, ਉੱਧਰ ਦੀ ਝੋਟੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਪ੍ਰੀਤ ਜਿਹੜੇ ਹਿਸਾਬ ਨਾਲ ਦੇ ਉਹਨਾਂ ਨੇ ਸਾਨੂੰ ਦੱਸਿਆ, ਉਹਨੇ ਸਾਨੂੰ ਤੇ ਇੱਕ ਤੀਹ ਦੀ ਪਈ ਸੀ।
ਅੱਛਾ,
ਹੁਣ ਆਪਾਂ ਦੱਸੋ ਕਿੰਨੇ ਦੇ ਦਈਏ?
ਤੁਸੀਂ ਦੱਸਣਾ।
ਆਪਾਂ ਹਰਪ੍ਰੀਤ ਜਿਹੜੀ ਦੇ ਹੀ ਦੇਣੀ ਆ ਨਾ, ਉਹਦਾ ਦੋ ਸੌ ਰੁਪਇਆ ਛੋਟ ਹੋਊ, ਪੈਂਹਠ ਹਜ਼ਾਰ ਦੀ ਪਹੁੰਚ ਕਰਾਂਗੇ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਤੱਕ। ਠੀਕ ਆ।
ਹਾਂਜੀ,
ਤੇ ਬਾਕੀ ਆ ਹਵਾਨਾ ਵੀ ਇਹਦਾ ਲਾਗੇ ਤੋਂ ਦੇਖ ਸਕਦੇ ਜੇ ਇੱਕ ਵਾਰੀ। ਦੋ ਸੌ ਚ ਕਹਿੰਦੇ ਦੋ ਸੌ ਛੋਟ ਕਰ ਦਾਂਗੇ ਕਹਿੰਦੇ ਪੈਂਹਠ ਹਜ਼ਾਰ ਤੋਂ, ਤੇ ਸੌ ਕਿਲੋਮੀਟਰ ਤੱਕ ਪਹੁੰਚ ਜਿਹੜੀ ਵਿੱਚ ਕਰ ਦਾਂਗੇ।
ਕਿਉਂਕਿ ਹਰਪ੍ਰੀਤ ਚਾਰ ਪੰਜ ਮਹੀਨੇ ਝੋਟੀ ਸਾਂਭ ਕੇ ਲੱਖ ਡੇਢ ਲੱਖ ਦੀ ਆ।
ਹਾਂਜੀ ਹਾਂਜੀ। ਤੇ ਹੁਣ ਇੱਕ ਜਿਹੜੀ ਆ ਦੂਸਰੇ ਨੰਬਰ ਤੇ ਹੁਣ ਆ ਗਈ ਆ, ਚੰਗੀ ਮੋਟੀ ਮਿਲਕ ਮੈਨੇ ਇਹਦੀ ਵੀ, ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ।
ਇਹਦੇ ਕੋਲ ਕਿੰਨਾ ਦੁੱਧ ਵੀ ਜੀ?
ਦੁੱਧ ਹਰਪ੍ਰੀਤ ਥੱਲੇ ਸੱਤ ਕਿਲੋ ਦੇ ਥੱਲੇ ਪੱਕਾ ਤਿਆਰ ਆ।
ਅੱਛਾ
ਤੇ ਉਹ ਡੇਅਰੀਆਂ ਤੋਂ ਹਰਪ੍ਰੀਤ ਜੀ, ਇਹ ਤੇ ਡੇਅਰੀ ਦੋਵੇਂ ਡੇਅਰੀਆਂ ਤੋਂ ਲਈਆਂ ਆਪਾਂ ਮੱਝਾਂ।
ਅੱਛਾ, ਡੇਅਰੀ ਤੋਂ ਲਈਆਂ ਦੋਵੇਂ ਮੱਝਾਂ,
ਹਾਂ, ਤੇ ਉਹ ਆਂਦੇ ਵੀ ਡੇਢ ਦੇ ਡੇਢ ਦੋ ਮਹੀਨੇ ਹੋ ਗਏ ਵੀ ਅਸੀਂ ਕਰਾਈ ਆ, ਪਰ ਚੈੱਕ ਨਹੀਂ ਕਰਾਈ ਗਰਮੀ ਕਰਕੇ।
ਚੈੱਕ ਨਹੀਂ ਹੋਈਆਂ ਅਜੇ।
ਆਪਾਂ ਖਾਲੀ ਕਰਕੇ ਹਰਪ੍ਰੀਤ ਜੀ ਲਈ ਖਾਲੀ ਕਰਕੇ ਆਪਾਂ ਦੇਣੇ ਆ।
ਠੀਕ ਹੈ,
ਤੇ ਸੱਜਣ ਨੇ ਹਰਪ੍ਰੀਤ ਜੀ ਜਿੱਡੀ ਕੱਦ ਕਰ ਤੁਸੀਂ ਵੇਖ ਲਓ, ਸੱਜਣ ਨੇ ਅਠਾਰਾਂ ਉੱਨੀ ਕਿਲੋ ਦੁੱਧ ਭਰਿਆ ਜੀ।
ਤੋਰੋ ਫਿਰ ਇਹਨੂੰ। ਬਾਕੀ ਸੱਜਰ ਨੇ ਦੁੱਧ ਤੇ ਇਹਨੇ ਚੰਗਾ ਭਰਿਆ ਹੋਊਗਾ। ਮਿਲਕ ਵੇਨ ਵੀ ਆਪਾਂ ਦੇਖ ਸਕਦੇ ਬਿਲਕੁਲ ਗਾਵਾਂ ਵਾਂਗੂ ਲੱਗੀ ਆ ਤੇ ਉਤਰਾਂ ਵੀ ਥੱਲਿਓਂ ਵੀ ਚੰਗੀ ਖੁੱਲੀ ਆ ਤੇ ਕੱਦ ਕਾਠ ਵੀ ਪੂਰਾ ਉੱਚਾ, ਕੱਦ ਕਾਠ ਚੰਗਾ ਉੱਚਾ ਵਾ ਇਹਦਾ। ਉਤਰਾਂ ਥੋੜੀ ਡਰਦੀ ਡਰਦੀ ਜੀ ਆ। ਤੇ ਇਹਦੇ ਵਿੱਚ ਕਿੰਨੇ ਚ ਪਹੁੰਚਿਆ ਫਿਰ?
ਹਰਪ੍ਰੀਤ ਜੀ ਜਿਹੜੀ ਪਹੁੰਚ ਆਪਾਂ ਕਰਦੇ ਸੱਠ ਹੀ ਕਰ ਦਈਏ,
ਨਹੀਂ ਵਿੱਚੋਂ ਕਰੀਏ ਮਾਨਤਾਨ ਹੋਰ
ਤੁਸੀਂ ਦੱਸ ਦਿਓ ਜੀ।
ਕਿੰਨੇ ਦੀ ਜੱਸ ਨੂੰ ਹੀ ਕਰੋ ਫਿਰ।
ਪਚਵੰਜਾ ਹਜ਼ਾਰ ਦੇ ਹਰਪ੍ਰੀਤ ਜੀ ਦੇਵਾਂਗੇ, ਦੋ ਸੌ ਰੁਪਏ ਛੋੜ ਇਸ ਤੋਂ ਕਰਾਂਗੇ।
ਅੱਛਾ, ਤੇ ਵਿੱਚ ਸੌ ਕਿਲੋਮੀਟਰ ਤੱਕ ਪਹੁੰਚ ਜਾਣਾ।
ਹਾਂ, ਵਿੱਚੇ ਵਿੱਚੇ ਹਰਪ੍ਰੀਤ ਜੀ।
ਤੇ ਹੁਣ ਜਿਹੜੀ ਆ ਤੀਸਰੇ ਨੰਬਰ ਤੇ ਆ, ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਥੱਲੇ ਵੀ ਸੱਤ ਕਿਲੋ ਪੱਕਾ ਤਿਆਰ ਜੀ, ਪੱਕਾ ਸੱਤ ਕਿਲੋ ਤਿਆਰ ਜੀ।
ਪੱਕਾ ਤਿਆਰ ਆ। ਤੋਰੋ ਫਿਰ ਇਹਨਾਂ ਵੀ। ਦੁੱਧ ਸੱਜਰ ਨੇ ਇਹਨੇ ਵੀ ਚੰਗਾ ਕੱਢਿਆ ਹੋਣਾ।
ਦੋਵੇਂ ਹਰਪ੍ਰੀਤ ਚੰਗੇ ਰਿਕਾਰਡ ਵਾਲੀਆਂ ਮੱਝਾਂ, ਤੁਹਾਨੂੰ ਪਤਾ ਡੇਅਰੀ ਤੇ ਡੰਗਰ ਮਾੜਾ ਨਹੀਂ ਕੋਈ ਰੱਖਦਾ।
ਠੀਕ ਆ, ਹਾਂਜੀ ਹਾਂਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਚੰਗਾ। ਤੇ ਇਹਦਾ ਫਿਰ ਮੁੱਲ?
ਇਹ ਵੀ ਪਚਵੰਜਾ ਹਜ਼ਾਰ ਪਹੁੰਚ ਕਰਦਾ ਇਹ ਜੀ, ਪਹੁੰਚ ਕਰਦਾ
ਅੱਛਾ, ਇਹਦੇ ਪਹੁੰਚ ਪਚਵੰਜਾ ਹਜ਼ਾਰ 'ਚ ਹੀ ਆ। ਬਾਕੀ ਜੇ ਕੋਈ ਇਕੱਠੀਆਂ ਲਊਗਾ ਤੇ ਮਾਨਤਾਨ ਹੋਰ ਕਰ ਦੋਗੇ ਹਨਾ।
ਫੇਰ ਖੁੱਲਾ ਮਾਨਦਾਨ ਹੋ ਜਾਊਗਾ, ਕਰ ਦਾਂਗੇ ਹਰਪ੍ਰੀਤ ਜੀ।
ਤੇ ਆ ਜਿਹੜੀ ਗਾਂ ਤਾਜੀ ਸੂਈ ਜੇ?
ਇਹ ਤਾਜੀ ਜਰਸੀ ਵੱਛੀ ਸੂਈ ਹਰਪ੍ਰੀਤ ਜੀ, ਪਹਿਲਾ ਸੂਆ।
ਠੀਕ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ, ਬੱਚਾ ਜੇ ਮੈਂ ਤਿੰਨ ਚਾਰ ਦਿਨ ਹੀ ਹੋਏ ਜੀ।
ਮਗਰ ਕੀ ਜੇ?
ਬੱਚਾ
ਹਾਂ, ਦੇਖ ਸਕਦੇ ਬਿਲਕੁਲ ਨਾੜੂ ਤਾਜ਼ਾ ਹੀ ਆ, ਨਾਲ ਗਿੱਲਾ ਹੀ ਆ, ਤਾਜ਼ਾ ਬੱਚਾ ਜਿਹੜਾ ਬਿਲਕੁਲ। ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ
ਬੋਲਾ ਯਾਰ ਵੀ ਅੱਠ ਨੌ ਕਿਲੋ ਬੋਲਾ ਤਿਆਰ ਆ।
ਹੈਗਾ ਅੱਠ ਨੌ ਲੀਟਰ ਪੱਕਾ।
ਹਾਂ, ਅੱਠ ਨੌ ਕਿਲੋ ਵੀ ਚਵਾ ਕੇ ਦਵਾਂਗੇ।
ਅੱਛਾ,
ਹਵਾਨਾ ਥੋੜਾ ਟਾਇਟ ਰੱਖਦੀ ਯਾਰ ਵੀ, ਦੁੱਧ ਨੂੰ ਬੜੀ ਹੈ।
ਤੋਰੋ ਹਾਂ ਫਿਰ ਇਹਨਾਂ ਨੂੰ।
ਬਾਕੀ ਅੱਜ ਸਾਰੀਆਂ ਸੂਈਆਂ ਸਵਾਈਆਂ ਵਾ, ਕੁਛ ਵੀਰ ਆਪਣੀ ਜਿਹੜੀ ਆ ਚਵਾਈ ਕਰਕੇ ਖੜੇ, ਜਿਹੜੇ ਕੋਈ ਨਹੀਂ ਵੀਰ ਆ ਸਕਦੇ ਉਹ ਵੀਡੀਓ ਕਾਲ ਤੇ ਚਵਾ ਲੇ। ਹਰ ਕਿਸੇ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਸਾਡੀ ਇਹੀ ਹੁੰਦੀ ਹੈ। ਤੇ ਇਹਦਾ ਮੁੱਲ ਫਿਰ?
ਹਰ ਵੀ ਮੁੱਲ ਮੰਗਣ ਨੂੰ ਭਾਵੇਂ ਤੀਹ ਪੈਂਤੀ ਜੋ ਮਰਜ਼ੀ ਮੰਗੀ ਜਾਈਏ, ਇਹ ਪੰਜੀ ਹਜ਼ਾਰ ਪਹੁੰਚ ਕਰ ਦਾਂਗੇ।
ਅੱਛਾ, ਪੰਜੀ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ।
ਹਾਂ, ਸੌ ਕਿਲੋਮੀਟਰ ਤੱਕ ਦੁੱਧ ਵੀ ਸੇਵਾ ਦਾ, ਜੇ ਸੇਵਾ ਕਰੂ ਤਾਂ ਗਿਆਰਾਂ ਬਾਰਾਂ ਕਿਲੋ ਵੀ ਚਵਾ ਸਕਦੀ ਹੈ।
ਤੇ ਉਹ ਤਰ੍ਹਾਂ ਕਿੰਨਾ ਕੁ ਦੁੱਧ ਦੇਈ ਜਾਊਗੀ?
ਇਹਦੇ ਅੱਠ ਨੌ ਕਿਲੋ ਤੇ ਹੁਣ ਹੈਗਾ ਹੀ ਆ।
ਬਾਕੀ ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਮੈਂ ਤੇ ਵੀ ਸੂਈਆਂ ਸਾਈਆਂ ਇੱਥੇ ਆਪਣੀ ਪਾਸ ਕਰਕੇ ਖੜੇ, ਹਾਂਜੀ ਹਾਂਜੀ।
ਤਸੱਲੀ ਕਰਕੇ ਖੜੋ ਹਨਾ। ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਹ ਕੇ ਤਸੱਲੀ ਕਰਕੇ ਫਿਰ ਹੀ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।